ਕਿਉਂਕਿ ਇਹਦੇ ਨੱਬੇ ਫੀਸਦੀ ਸਿੱਖ ਹੀ ਨੇ। ਤੁਸੀਂ ਇਹਨਾਂ ਦਾ ਫਿਕਰ ਲਾਹ ਦਿਓ, ਤੁਸੀਂ ਕਾਨੂੰਨ ਪਾਸ ਕਰੋ, ਇਹਨਾਂ ਨੂੰ ਸਾਂਭਣਾ ਸਾਡਾ ਕੰਮ। ਤੁਸੀਂ ਕਾਨੂੰਨ ਪਾਸ ਕਰੋ, ਇਹਨਾਂ ਨੂੰ ਸਾਂਭਣਾ ਸਾਡਾ ਕੰਮ। ਤੇ ਤੁਸੀਂ ਵੇਖਿਆ ਹੀ ਹੈ, ਜਦੋਂ ਕਾਨੂੰਨ ਪਾਸ ਹੋਏ, ਸਾਰਿਆਂ ਨਾਲੋਂ ਪਹਿਲੇ ਸਰਦਾਰਨੀ ਹਰਸਿਮਰਤ ਕੌਰ ਜੀ ਨੇ ਵਕਾਲਤ ਕੀਤੀ ਇਹਦੇ ਹੱਕ 'ਚ। ਇੱਕ ਪੰਜਾਬੀ ਦਾ ਟੀਵੀ ਚੈਨਲ ਤੇ ਅਖਬਾਰ ਹੈ ਸਪੋਕਸਮੈਨ, ਉਹਦੇ ਉੱਤੇ ਇੰਟਰਵਿਊ ਦਿੱਤੀ ਇਹਨਾਂ ਨੇ। ਉਸ ਤੋਂ ਤਿੰਨ ਚਾਰ ਦਿਨ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਹੱਕ 'ਚ ਬੋਲੇ। ਜਦੋਂ ਇਹਨਾਂ ਨੇ ਵੇਖਿਆ ਵੱਡੇ ਪੈਮਾਨੇ ਤੇ ਕਿਸਾਨ ਪਿੰਡੋਂ ਪਿੰਡ ਉੱਠ ਕੇ ਤੇ ਦਿੱਲੀ ਵੱਲ ਨੂੰ ਤੁਰਨੇ ਸ਼ੁਰੂ ਹੋ ਗਏ ਨੇ, ਉਸ ਟਾਈਮ ਫਿਰ ਹਿੰਦੁਸਤਾਨ ਦੀ ਸਰਕਾਰ ਨੇ, ਮੋਦੀ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਕਹਿਣੇ ਤੇ ਕਿਸਾਨ ਲੱਗੇ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਸਰਵਿਸਿਜ਼ ਇਸਤੇਮਾਲ ਕਰੀਏ। ਮੈਨੂੰ ਇਸ ਗੱਲ ਦਾ ਅਫਸੋਸ ਹੈ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੂੰ ਪੰਜ ਵਾਰ ਤੁਸੀਂ ਮੁੱਖ ਮੰਤਰੀ ਬਣਾਇਆ, ਉਹ ਕੱਦਾਵਰ ਕਿਸਾਨਾਂ ਦੇ ਲੀਡਰ ਸੀ ਹਿੰਦੁਸਤਾਨ। ਅਖੀਰਲੇ ਟਾਈਮ ਤੇ ਆ ਕੇ ਇਹਨਾਂ ਨੇ, ਇਹਨਾਂ ਦੇ ਪਰਿਵਾਰ ਨੇ ਇੱਕ ਮੰਤਰੀ ਮੰਡਲ ਨਿਰਾ ਬਚਾਉਣ ਵਾਸਤੇ, ਇੱਕ ਮੰਤਰੀ ਮੰਡਲ ਬਚਾਉਣ ਵਾਸਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਵੀ ਵਕਾਲਤ ਕਰਵਾਈ ਉਸ ਚੀਜ਼ ਦੀ ਜਿਹੜੀ ਸਰਦਾਰ ਪ੍ਰਕਾਸ਼ ਸਿੰਘ ਨੂੰ ਵੀ ਪਤਾ ਸੀ ਕਿ ਮੈਂ ਗਲਤ ਕੰਮ ਕਰ ਰਿਹਾ। ਸਰਦਾਰ ਪ੍ਰਕਾਸ਼ ਸਿੰਘ ਨੇ ਕਿਹਾ, ਬਹੁਤ ਸਾਰੀਆਂ ਰਾਜਨੀਤਿਕ ਜਮਾਤਾਂ, ਸਾਰਾ ਕੁਝ ਸੋਸ਼ਲ ਮੀਡੀਆ ਤੇ ਹੈ, ਕੋਈ ਇਹੋ ਜਿਹੀ ਮੈਂ ਚੀਜ਼ ਨਹੀਂ ਸੁਣਾ ਰਿਹਾ ਜਿਹੜੀ ਤੁਸੀਂ ਸੁਣੀ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਜੀ ਨੇ ਗੱਲ ਕਹੀ ਕਿ ਵਿਰੋਧੀ ਪਾਰਟੀਆਂ ਗਲਤ ਪ੍ਰਚਾਰ ਕਰ ਰਹੀਆਂ, ਇਹ ਕਾਲੇ ਜਿਹੜੇ ਕਾਨੂੰਨ ਨੇ ਤਿੰਨ, ਇਹਨਾਂ ਦਾ ਬਹੁਤ ਵੱਡਾ ਲਾਭ ਹਿੰਦੁਸਤਾਨ ਦੀ ਕਿਸਾਨੀ ਨੂੰ ਹੋਏਗਾ। ਕਿਸੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਨਾ ਮੰਨੀ। ਭਾਰਤੀ ਕਿਸਾਨ ਯੂਨੀਅਨ ਨੇ ਬਾਦਲ ਸਾਹਿਬ ਦੇ ਪਿੰਡ ਆ ਕੇ ਇਹਨਾਂ ਦੇ ਗੇਟ ਦੇ ਬਾਹਰ ਮੋਰਚਾ ਲਾ ਦਿੱਤਾ, ਝੰਡੇ ਗੱਡ ਦਿੱਤੇ। ਜਦੋਂ ਝੰਡੇ ਗੱਡ ਦਿੱਤੇ ਤੇ ਫਿਰ ਬਾਦਲ ਸਾਹਿਬ ਨੂੰ ਸਮਝ ਆਈ ਕਿ ਐਤਕੀ ਪਹਿਲੀ ਦਫਾ ਮੇਰੀ ਜਿਹੜੀ ਮੈਂ ਨਬਜ਼ ਤੇ ਹੱਥ ਰੱਖ ਕੇ ਕਹਿੰਦਾ ਮੈਂ ਲੋਕਾਂ ਦੀ ਨਬਜ਼ ਪਛਾਣ ਸਕਦਾ, ਪਹਿਲੀ ਵਾਰ ਜ਼ਿੰਦਗੀ 'ਚੋਂ ਨਬਜ਼ ਨਹੀਂ ਪਛਾਣ ਪਾਏ। ਫਿਰ ਕੋਰ ਕਮੇਟੀ ਦੀ ਮੀਟਿੰਗ ਹੋਈ, ਫਿਰ ਫੈਸਲਾ ਕੀਤਾ ਗਿਆ ਕਿ ਜੇ ਹੁਣ ਬੀਬੀ ਹਰਸਿਮਰਤ ਕੌਰ ਬਾਹਰ ਨਾ, ਮੋਦੀ ਸਾਹਿਬ ਦੀ ਸਰਕਾਰ ਚੋਂ ਬਾਹਰ ਨਾ ਨਿਕਲੀ ਤੇ ਬਾਦਲ ਸਾਹਿਬ ਨੂੰ ਕਿਸੇ ਨੇ ਉਹਨਾਂ ਦੀ ਹਵੇਲੀ ਚੋਂ ਬਾਹਰ ਨਹੀਂ ਸੀ ਨਿਕਲਣ ਦੇਣਾ। ਫਿਰ ਇਹ ਬਾਹਰ ਕੱਢੇ। ਜੋ ਇਹਨਾਂ ਦਾ ਰੋਲ ਪਿਛਲੀ ਸਰਕਾਰ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ 'ਚ ਰਿਹਾ, ਉਹ ਤੁਹਾਨੂੰ ਅਜੇ ਭੁੱਲਿਆ ਨਹੀਂ ਹੈ। ਉਸ ਤੋਂ ਬਾਅਦ ਆ ਜਿਹੜੇ ਕਾਲੇ ਕਾਨੂੰਨ, ਇਹਨਾਂ ਦੇ ਵਿੱਚ ਬਕਾਇਦਾ ਤੌਰ ਰਲ ਕੇ ਕਾਨੂੰਨ ਪਾਸ ਕੀਤੇ ਗਏ, ਉਹਦਾ ਸਬੂਤ ਤੁਸੀਂ ਵੇਖਿਆ, ਤਿੰਨ ਸੀਟਾਂ ਤੇ ਰਹਿ ਗਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਰੀ ਉਮਰ ਗਿਆਰਾਂ ਬਾਰਾਂ ਇਲੈਕਸ਼ਨਾਂ ਜਿੱਤੇ, ਵੱਡੇ ਪੈਮਾਨੇ ਤੇ ਲੰਬੀ ਵਾਲਿਆਂ ਨੇ, ਇਹ ਸਾਰੇ ਬਠਿੰਡੇ ਵਾਲਿਆਂ ਨੇ ਉਹਨੂੰ ਸੀਟਾਂ ਜਿਤਾਈਆਂ।
ਬਟ ਤੁਸੀਂ ਵੇਖੋ, ਜਦੋਂ ਪ੍ਰਮਾਤਮਾ ਦਾ ਕੋਈ ਕਰਮ ਹੁੰਦਾ, ਪ੍ਰਮਾਤਮਾ ਜੇ ਅਰਸ਼ ਤੇ ਪਹੁੰਚਾਉਂਦਾ ਤੇ ਫਰਸ਼ ਤੇ ਵੀ ਉਹੀ ਲੈ ਕੇ ਆਂਦਾ। ਅਖੀਰਲੇ ਵਕਤ ਸਾਰਿਆਂ ਨਾਲੋਂ ਵੱਡਾ ਪੋਲੀਟੀਕਲ ਬਲੰਡਰ ਉਹਨਾਂ ਦੇ ਪਰਿਵਾਰ ਨੇ ਕਰਾ ਕੇ ਉਹਨਾਂ ਕੋਲ ਇਲੈਕਸ਼ਨ ਲੜਾਈ। ਜਾਣ ਤੋਂ ਪਹਿਲਾਂ, ਸਵਰਗ ਸੁਧਾਰਨ ਤੋਂ ਪਹਿਲਾਂ ਉਹ ਆਪਣੀ ਅਖੀਰਲੀ ਇਲੈਕਸ਼ਨ ਹਾਰ ਗਏ। ਤੋ ਮੇਰੀ ਗੁਜ਼ਾਰਿਸ਼ ਇਹ ਹੈ, ਹੁਣ ਇਹਨਾਂ ਕੋਲ ਇੱਕ ਬਠਿੰਡੇ ਦੀ ਪਾਰਲੀਮੈਂਟ ਸੀਟ ਰਹਿ ਗਈ, ਪੰਜਾਬ ਦੇ ਵਿੱਚੋਂ ਵਾਈਂਡ ਅਪ ਹੋ ਗਏ।
Subscribe to One India channel and never miss an update.